Parbaaj home kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸਵੇਰ ਸਭ ਤੋਂ ਪਹਿਲੇ ਮੈਂ ਆ ਗਈ ਰਸੋਈ 'ਚ। ਰਸੋਈ 'ਚ ਆ ਕੇ ਸਭ ਤੋਂ ਪਹਿਲਾਂ ਮੈਂ ਬਣਾਇਆ ਕਾੜਾ, ਕਿਉਂਕਿ ਅੱਜ ਸਵੇਰ ਤੋਂ ਹੀ ਮੇਰਾ ਗਲਾ ਖਰਾਬ ਸੀਗਾ ਤੇ ਸਭ ਤੋਂ ਪਹਿਲੇ ਮੈਂ ਬਣਾਇਆ ਇਸ ਲਈ ਕਾੜਾ।
ਕਾੜਾ ਗਲ ਤੇ ਜ਼ੁਕਾਮ ਲਈ ਬਹੁਤ ਫਾਇਦੇਮੰਦ ਹੁੰਦਾ ਹੈਗਾ, ਇਸ ਲਈ ਮੈਂ ਇਹਨੂੰ ਜਦੋਂ ਮੈਨੂੰ ਜ਼ੁਕਾਮ ਹੋਵੇ, ਭਾਵੇਂ ਮੇਰਾ ਗਲ ਖਰਾਬ ਹੋਵੇ, ਤਾਂ ਮੈਂ ਜ਼ਰੂਰ ਲੈਂਦੀ ਹੈਗੀ ਆ। ਹੁਣ ਦੁੱਧ ਹਲਕਾ ਜਿਹਾ ਕੋਸਾ ਹੋ ਗਿਆ ਹੈਗਾ, ਇਹਦੇ 'ਚ ਪਾਵਾਂਗੇ ਸਭ ਤੋਂ ਪਹਿਲੇ ਅਸੀਂ ਅਜਵਾਇਨ। ਮੈਂ ਇੱਥੇ ਦੋ ਚੁਟਕੀਆਂ ਅਜਵਾਇਨ ਦੀ ਪਾਈਆਂ ਹਨ।
ਇੱਕ ਗਲਾਸ ਦੁੱਧ 'ਚ ਦੋ ਹੀ ਇਲਾਇਚੀਆਂ ਪਾਉਣੀਆਂ ਹਨ। ਹਰੀ ਇਲਾਇਚੀ ਹੁੰਦੀ ਹੈ ਜਿਹੜੀ, ਉਹ ਛਿੱਲ ਕੇ ਪਾਈ ਹੈਗੀ ਹੈ,
ਤੇ ਚਾਰ ਲੌਂਗ ਪਾਏ ਹੈਗੇ। ਇਸ ਤੋਂ ਬਾਅਦ ਮੈਂ ਇਹਦੇ 'ਚ ਚਾਹ ਪੱਤੀ, ਇੱਕ ਚਮਚ ਚਾਹ ਪੱਤੀ ਦਾ ਤੇ ਦੋ ਚਮਚ ਸ਼ੱਕਰ ਦੇ ਪਾਏ ਹੈਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਉਬਾਲਣਾ ਹੈਗਾ। ਛੋਟਾ ਜਿਹਾ ਅਦਰਕ ਦਾ ਟੁਕੜਾ ਗ੍ਰੇਟਰ ਨਾਲ ਗ੍ਰੇਟ ਕਰਕੇ ਪਾਇਆ ਮੈਂ, ਤੇ ਹੁਣ ਅਸੀਂ ਇਹਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਇਹ ਹਾਫ ਗਿਲਾਸ ਨਹੀਂ ਬਣ ਜਾਂਦਾ। ਇੱਕ ਗਲਾਸ ਦੁੱਧ ਲਿਆ ਸੀ ਤੇ ਇਹਨੂੰ ਹਾਫ ਤੱਕ ਅਸੀਂ ਪਕਾਉਣਾ ਹੈ ਚੰਗੀ ਤਰ੍ਹਾਂ। ਲੋ ਜੀ, ਕਾੜਾ ਹੁਣ ਆਪਣਾ ਬਣ ਕੇ ਤਿਆਰ ਹੈਗਾ ਤੇ ਮੈਂ ਹੁਣ ਇਹਨੂੰ ਛਾਣ ਲੈਂਦੀ ਹਾਂ। ਜੇਕਰ ਕਿਸੇ ਨੂੰ ਵੀ ਗਲੇ ਦੀ ਸਮੱਸਿਆ ਹੋਵੇ, ਭਾਵੇਂ ਜ਼ੁਕਾਮ ਹੋਵੇ, ਤਾਂ ਇਹ ਕਾੜਾ ਬਣਾ ਕੇ ਪੀ ਸਕਦਾ ਹੈਗਾ। ਲੋ ਜੀ, ਕਾੜਾ ਪੀਣ ਤੋਂ ਬਾਅਦ ਮੈਂ ਫੇਰ ਆ ਗਈ ਸੀਗੀ ਕਿਚਨ 'ਚ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਦੇਸੀ ਘੀ। ਇੱਕ ਹਫ਼ਤੇ ਦੀ ਮਲਾਈ ਇਕੱਠੀ ਹੋਈ ਸੀਗੀ, ਇਹਨੂੰ ਰਿੜਕ ਕੇ ਹੁਣ ਮੈਂ ਦੇਸੀ ਘੀ ਬਣਾਉਣਾ। ਇੱਥੇ ਦੇਖੋ, ਤੁਹਾਡੇ ਸਾਹਮਣੇ ਦੇਸੀ ਘੀ ਬਣਦਾ ਪਿਆ ਹੈ ਤੇ ਅਸੀਂ ਮਲਾਈ ਤੋਂ ਹੀ ਦੇਸੀ ਘੀ ਬਣਾਉਂਦੇ ਹਾਂ। ਲੋ ਜੀ, ਮੇਰਾ ਦੇਸੀ ਘੀ ਬਣ ਕੇ ਤਿਆਰ ਹੈ। I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ।